ਇੱਕ ਪੁਰਾਣੇ ਸਮੇਂ ਦੀ ਗੱਲ ਹੈ। ਪੰਜ ਡੱਡੂ ਇੱਕ ਜੰਗਲ ਵਿੱਚੋਂ ਜਾ ਰਹੇ ਸਨ। ਚਲਦੇ-ਚਲਦੇ ਉਹਨਾਂ ਡੱਡੂਆਂ ਵਿੱਚੋਂ ਤਿੰਨ ਡੱਡੂ ਇੱਕ ਬਹੁਤ ਡੂੰਘੇ ਖੂਹ ਵਿੱਚ ਗਿਰ ਜਾਂਦੇ ਹਨ। ਤਿੰਨ ਖੂਹ ਵਿੱਚ ਗਿਰ ਜਾਂਦੇ ਹਨ ਤੇ ਉੱਪਰ ਦੋ ਬਚਦੇ ਹਨ। ਹੁਣ ਖੂਹ ਵਿੱਚ ਗਿਰਨ ਤੋਂ ਬਾਅਦ ਉਹ ਤਿੰਨ ਡੱਡੂ ਬਾਹਰ ਨਿਕਲਣ ਦੀ ਬਹੁਤ ਕੋਸ਼ਿਸ਼ ਕਰਦੇ ਹਨ, ਪਰ ਉਹ ਖੂਹ ਬਹੁਤ ਡੂੰਘਾ ਸੀ। ਉਸ ਖੂਹ ਵਿੱਚੋਂ ਬਾਹਰ ਨਿਕਲਣਾ ਸੌਖਾ ਨਹੀਂ ਸੀ। ਹੁਣ ਖੂਹ ਦੇ ਬਾਹਰ ਜੋ ਦੋ ਡੱਡੂ ਸਨ, ਉਹ ਖੂਹ ਦੇ ਅੰਦਰ ਦੇਖ ਕੇ ਉਹਨਾਂ ਤਿੰਨਾਂ ਡੱਡੂਆਂ ਨੂੰ ਕਹਿੰਦੇ ਹਨ ਕਿ ਹੁਣ ਤੁਸੀਂ ਤਿੰਨੇ ਇਸ ਖੂਹ ਵਿੱਚੋਂ ਕਦੇ ਬਾਹਰ ਨਹੀਂ ਨਿਕਲ ਸਕਦੇ। ਇਹ ਬਹੁਤ ਡੂੰਘਾ ਖੂਹ ਹੈ ਤੇ ਤੁਹਾਡੀ ਕੋਸ਼ਿਸ਼ ਕਰਨਾ ਬੇਕਾਰ ਹੈ। ਇਹ ਸੁਣਨ ਤੋਂ ਬਾਅਦ ਇਹਨਾਂ ਤਿੰਨਾਂ ਡੱਡੂਆਂ ਵਿੱਚੋਂ ਇੱਕ ਡੱਡੂ ਨੂੰ ਲੱਗਦਾ ਹੈ ਕਿ ਸਹੀ ਬੋਲ ਰਹੇ ਹਨ, ਇਹ ਖੂਹ ਬਹੁਤ ਡੂੰਘਾ ਹੈ, ਹੁਣ ਅਸੀਂ ਇਸ ਵਿੱਚੋਂ ਕਦੇ ਨਹੀਂ ਨਿਕਲ ਸਕਦੇ। ਤਾਂ ਉਹ ਡੱਡੂ ਥੋੜ੍ਹੀ ਕੋਸ਼ਿਸ਼ ਕਰਨ ਤੋਂ ਬਾਅਦ ਹਾਰ ਮੰਨ ਲੈਂਦਾ ਹੈ ਅਤੇ ਉਸੇ ਖੂਹ ਵਿੱਚ ਇੱਕ ਪਾਸੇ ਜਾ ਕੇ ਆਰਾਮ ਨਾਲ ਬੈਠ ਜਾਂਦਾ ਹੈ। ਹੁਣ ਬਾਕੀ ਜੋ ਦੋ ਡੱਡੂ ਸਨ, ਉਹ ਅਜੇ ਵੀ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰ ਰਹੇ ਸਨ। ਹੁਣ ਉਹਨਾਂ ਦੋਨਾਂ ਨੂੰ ਦੇਖ ਕੇ ਬਾਹਰ ਵਾਲੇ ਡੱਡੂ ਉਹਨਾਂ ਨੂੰ ਕਹਿੰਦੇ ਹਨ ਕਿ ਤੁਸੀਂ ਜੋ ਕੋਸ਼ਿਸ਼ ਕਰ ਰਹੇ ਹੋ, ਉਹ ਬੇਕਾਰ ਹੈ। ਤੁਸੀਂ ਇਸ ਖੂਹ ਵਿੱਚੋਂ ਕਦੇ ਬਾਹਰ ਨਹੀਂ ਨਿਕਲ ਸਕਦੇ ਅਤੇ ਹੁਣ ਤੁਸੀਂ ਆਪਣੀ ਸਾਰੀ ਜ਼ਿੰਦਗੀ ਇਸੇ ਖੂਹ ਵਿੱਚ ਗੁਜ਼ਾਰਨੀ ਹੋਵੇਗੀ। ਹੁਣ ਇਹ ਸੁਣਨ ਤੋਂ ਬਾਅਦ ਜੋ ਦੋ ਡੱਡੂ ਕੋਸ਼ਿਸ਼ ਕਰ ਰਹੇ ਸਨ ਉੱਪਰ ਚੜ੍ਹਨ ਦੀ, ਉਹਨਾਂ ਵਿੱਚੋਂ ਇੱਕ ਹੋਰ ਡੱਡੂ ਨੂੰ ਇਹ ਲੱਗਦਾ ਹੈ ਕਿ ਇਹ ਠੀਕ ਬੋਲ ਰਿਹਾ ਹੈ, ਹੁਣ ਅਸੀਂ ਇਸ ਖੂਹ ਵਿੱਚੋਂ ਕਦੇ ਬਾਹਰ ਨਹੀਂ ਨਿਕਲ ਸਕਦੇ, ਅਤੇ ਉਹ ਵੀ ਹਾਰ ਮੰਨ ਕੇ ਬੈਠ ਜਾਂਦਾ ਹੈ। ਪਰ ਅਜੇ ਵੀ ਉਹਨਾਂ ਵਿੱਚੋਂ ਇੱਕ ਡੱਡੂ ਉੱਪਰ ਆਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਉੱਪਰ ਵਾਲੇ ਦੋ ਡੱਡੂ ਉਸ ਨੂੰ ਵੀ ਕਹਿੰਦੇ ਹਨ ਕਿ ਕੀ ਤੈਨੂੰ ਸੁਣਾਈ ਨਹੀਂ ਦੇ ਰਿਹਾ? ਉਹਨਾਂ ਦੋਹਾਂ ਨੇ ਹਾਰ ਮੰਨ ਲਈ ਹੈ ਅਤੇ ਤੂੰ ਅਜੇ ਵੀ ਇਹ ਸੋਚ ਰਿਹਾ ਹੈ ਕਿ ਤੂੰ ਇਸ ਵੱਡੇ ਸਾਰੇ ਖੂਹ ਵਿੱਚੋਂ ਬਾਹਰ ਨਿਕਲ ਸਕਦਾ ਹੈ। ਉਹ ਉੱਪਰ ਵਾਲੇ ਦੋਨੇ ਡੱਡੂ ਉਸ ਨੂੰ ਬੋਲਦੇ ਰਹੇ, ਪਰ ਉਹਨਾਂ ਦੀਆਂ ਗੱਲਾਂ ਦਾ ਉਸ ਉੱਪਰ ਕੋਈ ਅਸਰ ਨਹੀਂ ਹੋਇਆ ਅਤੇ ਉਹ ਡੱਡੂ ਕੋਸ਼ਿਸ਼ ਕਰਦਾ ਰਿਹਾ ਅਤੇ ਕੋਸ਼ਿਸ਼ ਕਰਦਾ ਕਰਦਾ ਉਹ ਉਸ ਖੂਹ ਵਿੱਚੋਂ ਬਾਹਰ ਨਿਕਲ ਆਇਆ। ਹੁਣ ਉਸ ਨੂੰ ਇਹ ਸਾਰੇ ਡੱਡੂ ਦੇਖ ਰਹੇ ਸਨ ਕਿ ਬਾਹਰ ਕਿਵੇਂ ਨਿਕਲ ਆਇਆ। ਉਹ ਡੱਡੂ ਇਸ ਵੱਡੇ ਖੂਹ ਵਿੱਚੋਂ ਇਸ ਲਈ ਬਾਹਰ ਨਿਕਲਿਆ ਕਿਉਂਕਿ ਉਹ ਡੱਡੂ ਬੋਲਾ ਸੀ, ਉਸ ਨੂੰ ਕੁਝ ਵੀ ਸੁਣਾਈ ਨਹੀਂ ਦਿੰਦਾ ਸੀ। ਤਾਂ ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਦੋਂ ਅਸੀਂ ਜ਼ਿੰਦਗੀ ਵਿੱਚ ਕੁਝ ਚੰਗਾ ਕਰਦੇ ਹਾਂ ਤਾਂ ਬਹੁਤ ਲੋਕ ਆਉਂਦੇ ਹਨ ਸਾਨੂੰ ਰੋਕਣ ਦੇ ਲਈ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਹਨ, ਪਰ ਜੇਕਰ ਤੁਹਾਨੂੰ ਤੁਹਾਡੇ ਕੰਮ ਵਿੱਚ ਕਾਮਯਾਬੀ ਚਾਹੀਦੀ ਹੈ ਤਾਂ ਬੋਲੇ ਹੋ ਜਾਓ, ਉਹਨਾਂ ਦੀਆਂ ਗੱਲਾਂ ਦਾ ਆਪਣੇ ਉੱਤੇ ਕੋਈ ਅਸਰ ਹੀ ਨਾ ਹੋਣ ਦੇਵੋ, ਕਿਉਂਕਿ ਸਭ ਤੋਂ ਵੱਡਾ ਰੋਗ ਕੀ ਕਹਿਣਗੇ ਲੋਕ। ਲੋਕ ਉਦੋਂ ਵੀ ਕਹਿੰਦੇ ਹਨ ਜਦੋਂ ਤੁਸੀਂ ਕੁਝ ਨਹੀਂ ਕਰਦੇ ਅਤੇ ਉਦੋਂ ਵੀ ਕਹਿੰਦੇ ਹਨ ਜਦੋਂ ਤੁਸੀਂ ਕੁਝ ਕਰਦੇ ਹੋ। ਤਾਂ ਚਾਹੇ ਤੁਸੀਂ ਕੁਝ ਕਰੋ ਜਾਂ ਨਾ ਕਰੋ, ਲੋਕਾਂ ਦਾ ਕੰਮ ਹੈ ਕਹਿਣਾ ਅਤੇ ਉਹ ਤਾਂ ਕਹਿਣਗੇ ਹੀ। ਧੰਨਵਾਦ।